ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਤੇ ਲਓ ਜੀ, ਵਿਆਹ ਦਾ ਸੀਜ਼ਨ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ, ਇੱਕ ਵਿਆਹ ਹੋਰ ਸਟਾਰਟ ਹੋ ਚੁੱਕਿਆ ਅੱਜ। ਸਾਡੀ ਮਨਪ੍ਰੀਤ ਕੌਰ ਪੀਤੋਂ ਦਾ ਵਿਆਹ ਪਈ ਪਿੰਡ 'ਚ ਹੀ ਆਪਣੇ। ਅੱਜ ਚੜ੍ਹ ਗਈ ਕੜਾਹੀ ਤੇ ਹੁਣ ਮੈਂ ਉਹਨਾਂ ਦੇ ਘਰੇ ਜਾਊਂਗਾ ਕੜਾਹੀ ਤੇ, ਤੇ ਨਾਲੇ ਰੋਟੀ ਪਾਣੀ ਛਕਾਂਗੇ। ਆ ਕਹਾਂਗੇ ਰੋਟੀ ਪਾਣੀ ਆਪਣਾ ਉੱਧਰ ਹੀ ਹੈ ਤਿੰਨ ਚਾਰ ਦਿਨ। ਹੁਣ ਤੁਹਾਨੂੰ ਦਿਖਾਵਾਂਗੇ ਸਾਰਾ, ਆਪਣੇ ਬਲੌਗ ਨਾਲ ਬਣੇ ਰਹੋ ਤੇ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਕਰੀ ਚੱਲਿਓ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਵਿਆਹ ਵਾਲਿਆਂ ਦੇ ਘਰੇ। ਪਿੱਛੇ ਦੇਖ ਰਹੇ ਹੋ ਉਹ ਘਰ ਹੈ ਜੀ, ਤੁਹਾਨੂੰ ਦਿਖਾਵਾਂਗੇ। ਡੈਕੋਰੇਸ਼ਨ ਚੱਲ ਰਹੀ ਹੈ, ਚੁੰਨੀਆਂ ਚਾਨੀਆਂ ਲਾਉਣ ਵਾਲੇ ਯਾਰ ਨੇ, ਤੁਹਾਨੂੰ ਦਿਖਾਵਾਂਗੇ ਸਾਰਾ। ਸਾਡਾ ਗੱਲੜੂ
ਮੈਂ ਤਾਂ ਮੈਂ ਜੋ ਤਾਂ ਪਹਿਲਾਂ ਕਹੇਗੀ, ਕਹਿੰਦੀ ਜੇ ਮੈਂ ਸਿੱਧੂ ਨਾਲ ਵਿਆਹ ਕਰੂੰਗੀ, ਪਹਿਲਾਂ ਘਰ ਚ ਕੰਧ ਕੱਢ।
ਨਾ ਬਈ, ਆਹ ਕੁੜੀ ਹੈ ਵਿਆਹ ਵਾਲੀ, ਜਿਹਦਾ ਵਿਆਹ ਹੈ। ਇਹ ਰੋਟੀ ਦੀ ਚੱਲ ਰਿਹਾ ਕੰਮ ਜੋਰਾਂ ਤੇ। ਹਜੇ ਰਿਸ਼ਤੇਦਾਰ ਘੱਟ ਪਹੁੰਚੇ ਨੇ, ਅਸੀਂ ਅਸੀਂ ਪਹੁੰਚੇ।
ਅਰੇ ਮੇਰੇ ਮੇਰੇ ਸੀ।
ਮਨ ਤਾਂ ਪਹਿਲਾਂ ਪਹੁੰਚ ਚੁੱਕੀ ਹੈ ਬਾਈ, ਨੰਬਰ ਲੈ ਗਈ ਸਭ ਤੋਂ, ਇਹ ਨੰਬਰ ਲੈ ਗਈ। ਆਹ ਗੱਲੜੂ।
ਤੁਹਾਨੂੰ ਵੇਖਦਾ ਆ। ਕੱਲ ਬਾਗ ਜੀ ਕਹਿੰਦਾ।
ਲਓ ਜੀ ਭਾਈ, ਡੈਕੋਰੇਸ਼ਨ ਹੋਣ ਲੱਗ ਰਹੀ ਹੈ। ਸੁੱਖੀ ਸਮਝਾ ਰਿਹਾ ਸਾਨੂੰ, ਦੱਸ ਰਿਹਾ ਸੁੱਖੀ ਸਾਰੀ ਗੱਲਬਾਤ। ਇਹ ਮੈਂ ਹੈੱਡ ਸੁੱਖੀ ਆ ਸਾਰੇ ਕਾਜ ਦਾ, ਇਹ ਦੱਸਦਾ ਵੀ ਐਂ ਐਂ ਗੱਲਬਾਤ। ਅੰਦਰ ਹੀ ਬਣਾਵਾਂਗੇ ਜੀ। ਲਓ ਜੀ, ਉਰੇ ਹੁਣ ਸਾਰਾ ਪ੍ਰੋਗਰਾਮ, ਸਾਫ ਸਫਾਈ ਚੱਲ ਰਹੀ ਹੈ। ਇੱਥੇ ਹੋਣਾ ਜਾਗੋ ਦਾ ਵੀ ਤੇ ਬਰਾਤ ਦਾ ਸਿਸਟਮ ਇੱਥੇ ਲੱਗੂ ਸਾਰਾ। ਸਾਫ ਸਫਾਈ ਚੱਲ ਰਹੀ ਹੈ ਸਾਡੇ 'ਚ। ਲਓ ਜੀ, ਹਲਵਾਈ ਸਾਹਿਬ ਬਾਈ ਚੱਲ ਰਹੇ ਨੇ, ਲੱਡੂਆਂ ਦੀ ਤਿਆਰੀ ਹੋ ਰਹੀ ਹੈ, ਲੱਡੂ ਬਣਾਏ ਜਾਣਗੇ। ਸਾਡਾ ਬੂਟਾ ਭਰਾ ਭਾਈ ਲੱਗ ਰਿਹਾ ਖੁਰਚਣਾ ਮਾਰਨ ਲੱਡੂਆਂ 'ਚ, ਮਿੱਠਾ ਲਾ ਰਿਹਾ ਤੇ ਹਲਵਾਈ ਬਣਾ ਰਿਹਾ ਭਾਈ ਲੱਡੂਆਂ ਵਾਲੀ ਬੂੰਦੀ ਜੀ ਹੁੰਦੀ ਜਿਹੜੀ ਉਹ। ਜਿੱਥੇ ਸਾਰੇ ਬੈਠੇ ਕੰਮ ਵਾਲੇ ਬੈਠੇ ਨੇ, ਵੇਟ ਕਰ ਰਹੇ ਨੇ ਵਿੱਚ ਮਨ ਚਲੋ ਕੰਮ ਘੱਟ ਸੀਗਾ, ਇੰਨਾ ਕੰਮ ਹੈ ਨਹੀਂ ਸੀਗਾ। ਇਸ ਤਰੀਕੇ ਨਾਲ ਤਿਆਰ ਹੁੰਦਾ ਲੱਡੂਆਂ ਦਾ ਮਟੀਰੀਅਲ। ਉਹਨਾਂ ਨਾਲ ਦੇ ਵਿੱਚ ਮਿੱਠਾ ਖੰਡ ਦਾ ਘੋਲ ਬਣਾਇਆ ਹੋਇਆ, ਉਹਦੇ ਵਿੱਚ ਪਾ ਕੇ ਫਿਰ ਮਿੱਠਾ ਲਾਇਆ ਜਾਂਦਾ। ਕੰਮ ਚੱਲ ਰਿਹਾ ਜੋਰਾਂ ਸ਼ੋਰਾਂ 'ਤੇ। ਅੱਜ ਚਲੋ ਥੋੜ੍ਹਾ ਕੰਮ ਘੱਟ ਸੀ, ਕੱਲ੍ਹ ਨੂੰ ਫੁੱਲ ਹੋਊਗਾ, ਤਾਂ ਕਰਕੇ ਅੱਜ ਬੰਦੇ ਘੱਟ ਨੇ। ਹਲਵਾਈ ਵੀ ਇੱਕ ਹੀ ਹੈ, ਕੱਲ੍ਹ ਨੂੰ ਹਲਵਾਈ ਵੀ ਦੋ ਹੋਣਗੇ ਅਤੇ ਕੰਮ ਹੋਊਗਾ ਫੁੱਲ ਬੜਾ ਫੁੱਲ। ਦਿਖਾਈ ਚੱਲਾਂਗੇ ਨਾਲ ਦੀ ਨਾਲ, ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਕਰੀ ਚੱਲਿਓ। ਅਤੇ ਤਾਜ਼ੇ ਤਾਜ਼ੇ ਲੱਡੂ ਕਿਹਨੂੰ ਪਸੰਦ ਨੇ, ਉਹ ਵੀ ਦੱਸਿਆ ਕਰੋ ਕਮੈਂਟ ਕਰਕੇ। ਲਓ ਜੀ, ਹੁਣ ਨਿਕਲੂਗਾ ਬਾਹਰ ਅਤੇ ਮਿੱਠੇ ਵਿੱਚ ਪਾਇਆ ਜਾਊਗਾ ਉੱਧਰ।
ਲਓ ਜੀ, ਬੱਗਾ ਮਿੱਠੇ 'ਚ ਤੇ ਬੂਟੇ ਡਿਊਟੀ ਆ ਮਿੱਠੇ ਰਲਾਉਣ ਦੀ। ਲਓ ਜੀ, ਹੁਣ ਤੋਂ ਬਾਅਦ ਲੱਡੂ ਬਣਾਉਣ ਦਾ ਕੰਮ ਚੱਲ ਪਿਆ, ਲੱਡੂ ਬਣਾਏ ਜਾ ਰਹੇ ਨੇ। ਇੱਧਰ ਪਹੁੰਚੇ ਹੋਏ ਨੇ ਤਰਸੇਮ ਹੋਰੀ, ਲੱਗ ਰਹੇ ਨੇ ਲੱਡੂ ਬਣਾਉਣ। ਤਾਜ਼ੇ ਤਾਜ਼ੇ ਲੱਡੂ ਪਏ, ਸਵਾਦ ਬਹੁਤ ਲੱਗਦੇ ਆ। ਆਪਾਂ ਵੀ ਖਾਵਾਂਗੇ ਬਾਅਦ 'ਚ, ਪਰ ਹਜੇ ਹਜੇ ਥੋੜ੍ਹੀ ਆਪਾਂ ਵੀਡੀਓ ਬਣਾ ਦਈਏ। ਅੱਜ ਆਪਾਂ ਕੰਮ ਤਾਂ ਨਹੀਂ ਕੀਤਾ, ਅੱਜ ਆਪਣੀ ਖਾਣ ਦੀ ਡਿਊਟੀ ਸੀ। ਉੱਧਰ ਭਾਈ ਲੱਗੀਆਂ ਹੋਈਆਂ ਨੇ ਮਾਈਆਂ ਲੱਡੂ ਬਣਾਉਣ। ਇੱਧਰ ਆਪਣਾ ਮਹਿਕਮਾ ਚੱਲ ਰਿਹਾ ਲੱਡੂਆਂ ਦੇ। ਲਓ ਜੀ, ਲੱਡੂਆਂ ਦਾ ਕੰਮ ਚੱਲ ਰਿਹਾ ਜੋਰਾਂ 'ਤੇ ਵੱਟਣ 'ਤੇ, ਅਤੇ ਨਾਲ ਦੀ ਨਾਲ ਇਹਦੇ ਬਾਅਦ ਚਾਹ ਤਿਆਰ ਹੋਈ ਜਾਂਦੀ ਹੈ। ਚਾਹ ਨਾਲ ਫਿਰ ਲੱਡੂ ਤਾਜ਼ੇ ਤਾਜ਼ੇ ਖਾਵਾਂਗੇ, ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਉੱਧਰ ਮਾਈਆਂ ਲੱਗ ਰਹੀਆਂ ਬਣਾਉਣ ਲੱਡੂ। ਤਰਸੇਮ ਹੋਰੀ ਕਹਿੰਦੇ ਬਈ ਲੱਡੂ ਥੋੜ੍ਹਾ ਛੋਟਾ ਰੱਖਣਾ, ਵੱਡਾ ਕਹਿੰਦੇ ਫਿਰ ਖਾਧਾ ਨਹੀਂ ਜਾਂਦਾ, ਤਾਂ ਕਰਕੇ ਪੀਸ ਛੋਟੇ ਰੱਖਾਂਗੇ ਕਹਿੰਦੇ। ਲੈ ਬਈ ਮਠਿਆਈ ਤਿਆਰ ਹੈ। ਸਿੱਬੂ ਲੱਗ ਰਿਹਾ ਚਿੰਤੀ ਕਰਨ, ਲਾਈਨ 'ਚ ਲਾਇਓ ਜਮਾਂ।
ਲੈ ਫੜੀ ਪਰਾਤ ਖਾਲੀ, ਇੱਕ ਖਾਲੀ ਪਰਾਤ ਕੌਣ ਲਏਗਾ?
ਕੀ ਓਏ ਕਹਿਣ ਲੱਗ ਰਿਹਾ ਤਾਂ ਇਹ ਦੋਨੇ ਖਾਣ ਲੱਗ ਰਹੇ, ਚੋਰੀ ਵੀਡੀਓ ਬਣਾਈ ਜਾਵੇਂ ਦੋਨੇ ਰੁਪਏ ਲੱਗ ਰਹੀ ਖਾਣ ਉਰੇ ਚੋਰੀ ਚੋਰੀ, ਉਹਦਾ ਨਾਂ ਨਹੀਂ ਲੈਂਦੇ ਕਿਸੇ ਦਾ।
ਹਾਂ ਹਾਂ, ਚੋਰੀ ਚੋਰੀ ਭਾਈ।
ਲਓ ਜੀ, ਹੁਣ ਆਪਾਂ ਖਾਵਾਂਗੇ ਲੱਡੂ। ਦੋ ਪੀਸ ਆਪਾਂ ਲੈਤੇ ਨੇ, ਵਾਲੇ ਤਾਂ ਨਹੀਂ ਫਿਰ ਸੈੱਟ ਆਉਂਦੇ, ਤੰਗ ਕਰਦੇ ਤੁਹਾਨੂੰ ਪਤਾ ਹੀ ਹੈ। ਚਾਹ ਤਿਆਰ ਹੈ ਆਪਣੀ ਨਾਲ ਅਤੇ ਦੋ ਲੱਡੂ ਆਪਾਂ ਛਕਾਂਗੇ, ਭੁੱਖ ਲੱਗੀ ਹੋਈ ਆ। ਅਤੇ ਇੱਧਰ ਹਲਵਾਈ ਭਾਈ ਸ਼ੱਕਰ ਪਾਰੇ ਜਿਹੇ ਹੁੰਦੇ ਜਾਂ ਮੱਠੀਆਂ ਮੁੱਠੀਆਂ ਉਹ ਲੱਗ ਰਿਹਾ ਤਿਆਰ ਕਰਨ, ਨਮਕੀਨ ਮੱਠੀਆਂ ਲੱਗ ਰਿਹਾ ਤਿਆਰੀ ਕਰਨ। ਨਾਲ ਦੀ ਨਾਲ ਚੱਲੀ ਜਾਂਦਾ ਕੰਮ, ਖਾਣ ਵਾਲੇ ਖਾਈ ਜਾਂਦੇ, ਬਣਾਉਣ ਵਾਲੇ ਬਣਾਈ ਜਾਂਦੇ ਨੇ, ਸਾਡੇ ਵਰਗੇ ਵੀਡੀਓ ਬਣਾਈ ਜਾਂਦੇ ਨੇ। ਇਹਦਾ ਹਲਵਾਈ ਚੱਲ ਰਿਹਾ, ਨਾਲ ਦੀ ਨਾਲ ਬੈਠੇ ਹੋਏ ਨੇ ਮੁੰਡੇ। ਲਓ ਜੀ, ਹੋ ਚੁੱਕਿਆ ਸ਼ਾਮ ਦਾ ਟਾਈਮ ਅਤੇ ਆਪਣੀ ਰੋਟੀ ਤਿਆਰ ਆ, ਹੁਣ ਆਪਾਂ ਖਾਵਾਂਗੇ ਰੋਟੀ। ਸੀਆ ਨਹਿਰਾ ਹੋਰੀ ਮੇਰੇ ਨਾਲ ਖਾਣਗੇ। ਗੋਭੀ ਦੀ ਸਬਜ਼ੀ ਬੜੀ ਘੈਂਟ ਬਣੀ ਹੋਈ ਹੈ। ਲਓ ਜੀ, ਰੋਟੀ ਛਕ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਘਰ ਦਾ ਮਾਹੌਲ ਹੋਰ। ਲਓ ਜੀ, ਡੈਕੋਰੇਸ਼ਨ ਹੋ ਚੁੱਕਿਆ ਕੰਪਲੀਟ, ਲੜੀਆਂ ਲੁੜੀਆਂ ਪੈ ਚੁੱਕੀਆਂ ਨੇ, ਘਰ ਜਗਮਗ ਕਰਨ ਲੱਗ ਰਿਹਾ। ਕੱਲ੍ਹ ਨੂੰ ਰੌਣਕਾਂ ਹੋ ਲੱਗਣੀਆਂ, ਕੱਲ੍ਹ ਜਾਗੋ ਹੈ। ਅੱਜ ਰਿਸ਼ਤੇਦਾਰ ਵੀ ਇੱਕ ਦੋ ਕੀ ਪਹੁੰਚੇ ਹੋਏ ਨੇ, ਘੱਟ ਪਹੁੰਚੇ ਆ, ਆਂਢ ਗੁਆਂਢ ਹੀ ਆ। ਲਓ ਦਿਖਾਈਏ ਤੁਹਾਨੂੰ ਬਾਹਰਲੀ ਸਾਈਡ ਤੋਂ, ਬਾਹਰ ਇਸ ਤਰੀਕੇ ਨਾਲ ਲੱਗਦਾ ਘਰ। ਡੈਕੋਰੇਸ਼ਨ ਹੋ ਚੁੱਕੀ ਹੈ ਤਕਰੀਬਨ, ਥੋੜ੍ਹਾ ਮੋਟਾ ਰਹਿੰਦਾ ਹੋਇਆ ਤਾਂ ਗੱਲ ਅਲੱਗ ਹੈ, ਵੈਸੇ ਹੋ ਚੁੱਕੀ ਆ। ਇੱਧਰ ਚੱਲਣਾ ਜੀ ਪ੍ਰੋਗਰਾਮ ਕੱਲ੍ਹ ਨੂੰ, ਉਹ ਵੀ ਤੁਹਾਨੂੰ ਦਿਖਾਈ ਚੱਲਾਂਗੇ ਨਾਲ ਦੀ ਨਾਲ।
ਲਓ ਭਾਈ, ਅੱਜ ਦਾ ਇਹ ਬਲੌਗ ਛੋਟਾ ਜਿਹਾ ਬਲੌਗ ਸੀਗਾ ਜੋ ਵੀ ਆਪਣੇ ਬਣਾਇਆ, ਕਿਉਂਕਿ ਅੱਜ ਪ੍ਰੋਗਰਾਮ ਛੋਟਾ ਸੀ। ਕੱਲ੍ਹ ਨੂੰ ਜਾਗੋ ਦਾ ਪ੍ਰੋਗਰਾਮ ਤੁਹਾਨੂੰ ਵੀ ਦਿਖਾਵਾਂਗੇ, ਆਪਣੇ ਬਲੌਗ ਨਾਲ ਬਣੇ ਰਹੋ। ਤੇ ਹੁਣ ਆਪਾਂ ਕਰਾਂਗੇ ਬਲੌਗ ਸਮਾਪਤ। ਕੱਲ੍ਹ ਨੂੰ ਜਾਗੋ ਦਾ ਪ੍ਰੋਗਰਾਮ ਤੁਹਾਨੂੰ ਸਾਰਾ ਦਿਖਾਵਾਂਗੇ। ਸਾਰਾ ਬਲੌਗ ਦੇਖਿਓ ਵੀ, ਆਪਣਾ ਸ਼ੇਅਰ, ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਾਂਗੇ ਅਗਲੇ ਬਲੌਗ 'ਚ। ਧੰਨਵਾਦ।